ਬਾਈ ਸਭ ਤੋਂ ਪਹਿਲਾਂ ਤੁਸੀਂ ਆਹ ਕਮਾਨ ਦੇਖੋ ਬਾਈ, ਕਿੰਨਾ ਸੋਹਣਾ ਤਿਆਰ ਕੀਤਾ ਹੈ। ਇਹ ਇਸ ਵੀਡੀਓ ਵਿੱਚ ਤੁਸੀਂ ਦੇਖੋਗੇ ਮੈਂ ਕਿਸ ਤਰੀਕੇ ਨਾਲ ਤਿਆਰ ਕੀਤਾ ਹੈ। ਜਿਹੜੇ ਆਪਾਂ ਬਈ ਕਮਾਨ ਤਿਆਰ ਕਰੀਦੇ ਆ, ਉਹਨਾਂ ਦੀ ਜਿਹੜੀ ਐਲਬੀਐਸ ਪਾਵਰ ਹੁੰਦੀ ਆ ਪੰਜਾਹ ਤੋਂ ਲੈ ਕੇ ਸੱਠ ਤੱਕ ਰੱਖੀ ਜਾਂਦੀ ਆ, ਤਾਂ ਕਿ ਉਹਨਾਂ ਨੂੰ ਮੈਂ ਵੀ ਬਹੁਤ ਵਧੀਆ ਤਰੀਕੇ ਨਾਲ ਚਲਾ ਸਕਾਂ। ਤੇ ਅੱਜ ਹੁਣ ਪਹਿਲਾਂ ਤੁਹਾਨੂੰ ਮੈਂ ਚਲਾ ਕੇ ਦਿਖਾਉਣਾ ਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਮੈਂ ਉਹਨੂੰ ਕਿਸ ਤਰੀਕੇ ਨਾਲ ਤਿਆਰ ਕੀਤਾ।
ਬਾਈ ਹੁਣ ਤੱਕ ਤੁਸੀਂ ਦੇਖਿਆ ਜਿਹੜਾ ਆਪਣਾ ਕਮਾਨ ਹੈ ਕਿੰਨੀ ਮਿਹਨਤ ਦੇ ਨਾਲ ਤਿਆਰ ਹੋਇਆ। ਇਹਨੂੰ ਬਾਈ ਜਿਹੜਾ ਮੈਂ ਤਿਆਰ ਕੀਤਾ ਪੂਰਾ ਗੁਣੀਆਂ ਦੇ ਵਿੱਚ ਰੱਖ ਕੇ ਤਿਆਰ ਕੀਤਾ। ਜਿਵੇਂ ਤੁਸੀਂ ਆਹ ਤੀਰ ਦੇਖ ਸਕਦੇ ਤੁਸੀਂ ਦੇਖ ਸਕਦੇ ਬਈ ਇਸ ਤੀਰ ਦੇ ਮੂਹਰੇ ਵੀ ਬੁਲਟ ਲੱਗੀ ਹੋਈ ਹੈ, ਯਾਨੀ ਕਿ ਲੋਹੇ ਦੀ ਗੋਲੀ ਲੱਗੀ ਹੋਈ ਹੈ, ਜਿਹਦੇ ਨਾਲ ਜਿਹੜਾ ਤੀਰ ਹੈ ਸਿੱਧਾ ਜਾਂਦਾ। ਜੇਕਰ ਬਾਈ ਆਪਾਂ ਇਸ ਤੀਰ ਨੂੰ ਲੋਹੇ ਤੇ ਵੀ ਚਲਾਵਾਂਗੇ, ਯਾਨੀ ਕਿ ਪਤਲੀ ਟੀਨ ਹੋਵੇ ਜਾਂ ਪਤਲੀ ਲੋਹੇ ਦੀ ਚਾਦਰ ਹੋਵੇ, ਉਹਦੇ ਵੱਲ ਨੂੰ ਆਪਾਂ ਕਰਕੇ ਛੱਡਾਂਗੇ ਤਾਂ ਉਹਦੇ ਵਿੱਚ ਵੀ ਇਹ ਛੋਟਾ ਮੋਟਾ ਸੁਰਾਖ ਕਰ ਦਿੰਦਾ, ਯਾਨੀ ਕਿ ਇਸ ਗੋਲੀ ਨੂੰ ਕੁਝ ਨਹੀਂ ਹੁੰਦਾ। ਪਰ ਇਸ ਵਾਰ ਇਸ ਤੀਰ ਨੂੰ ਬਾਈ ਆਪਾਂ ਉਹ ਸਾਹਮਣੇ ਜਿਵੇਂ ਆਪਾਂ ਫਰਿੱਜ ਦੀ ਗੁੱਦ ਹੁੰਦੀ ਹੈ ਜਾਂ ਟੀਵੀ ਵਾਲੀਆਂ ਗੁੱਦਾਂ ਹੁੰਦੀਆਂ, ਉਹ ਚੀਜ਼ ਮੇਰੇ ਸਾਹਮਣੇ ਟਾਰਗੇਟ ਤੇ ਲੱਗੀ ਹੋਈ ਆ, ਉਹਦੇ ਤੇ ਲਾਈ ਹੋਈ ਆ। ਫਿਰ ਤੋਂ ਆਉਂਦੇ ਬਈ ਆਪਾਂ ਕਮਾਨ ਦੀ ਸਾਈਡ ਤੇ। ਤੁਸੀਂ ਦੇਖੋ ਬਈ ਇਹ ਜਿਹੜਾ ਕਮਾਨ ਹੈ ਇਹਦੀ ਲੁੱਕ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈ ਕਿ ਕਿੰਨਾ ਸੋਹਣਾ ਲੱਗਦਾ। ਇਹਦੇ ਬੈਕ ਸਾਈਡ ਆਪਾਂ ਬਲੈਕ ਕਲਰ ਕੀਤਾ ਤੇ ਅੱਗੇ ਰੈੱਡ ਕਲਰ ਕੀਤਾ। ਇਹਦੇ ਨਾਲ ਤੁਸੀਂ ਲੁੱਕ ਦੇਖ ਲਓ ਫਿਰ ਤੋਂ ਕਿੰਨੀ ਸੋਹਣੀ ਬਣੀ ਹੈ ਕਮਾਨ ਦੀ। ਬਾਈ ਨਿਸ਼ਾਨੇ ਲਾਉਣ ਤੋਂ ਪਹਿਲਾਂ ਇੱਕ ਹੋਰ ਜ਼ਰੂਰੀ ਗੱਲ ਹੈ ਜਿਹੜੀ ਤੁਹਾਨੂੰ ਦੱਸਣੀ ਹੈ, ਤੁਹਾਡੇ ਕਮੈਂਟ ਵੀ ਹੋ ਸਕਦੇ ਆ। ਜਿਹੜਾ ਮੈਂ ਇਹ ਕਮਾਨ ਤਿਆਰ ਕੀਤਾ ਇਹਦੇ ਜਿਹੜੀ ਆ ਪੱਤੀ ਲੱਗੀ ਹੈ ਨਾ, ਇਹਦੇ ਬਾਰੇ ਤੁਹਾਡਾ ਕਮੈਂਟ ਜ਼ਰੂਰ ਹੋ ਸਕਦਾ। ਜਿਨ੍ਹਾਂ ਨੇ ਬਣਾਉਣੇ ਹੋਣਗੇ ਉਹਨਾਂ ਦੇ ਦਿਮਾਗ ਵਿੱਚ ਇਹ ਗੱਲ ਹੋਊਗੀ ਬਾਈ ਜਿਹੜੀ ਤੂੰ ਆ ਪੱਤੀ ਵਰਤੀ ਹੈ ਇਹ ਕਿਹੜੀ ਪੱਤੀ ਹੈ। ਬਾਈ ਇਹ ਹੈ ਤਾਂ ਲੋਹੇ ਦੀ ਪੱਤੀ ਬਈ, ਪਰ ਇਹ ਪੱਕੀ ਲੋਹੇ ਦੀ ਪੱਤੀ ਹੈ। ਜਿਵੇਂ ਆਪਣਾ ਕੱਚਾ ਲੋਹਾ ਆਮ ਚਾਦਰਾਂ ਹੁੰਦੀਆਂ, ਉਵੇਂ ਪੱਕਾ ਲੋਹਾ ਵੀ ਹੁੰਦਾ। ਇਹ ਤੁਹਾਨੂੰ ਜਿਹੜੇ ਲੋਹੇ ਦੇ ਵੱਡੇ ਗੋਦਾਮ ਹੁੰਦੇ ਆ ਉੱਥੋਂ ਇਹ ਪੱਤੀ ਮਿਲ ਜੂਗੀ। ਜਾ ਕੇ ਤੁਸੀਂ ਕਿਰਾਂ ਜਿਹੜੇ ਵੀਰ ਨੇ ਵੀ ਬਣਾਉਣਾ ਉਹ ਜਾ ਕੇ ਟਰਾਈ ਕਰ ਲਵੇ। ਜਦੋਂ ਪੱਤੀ ਮਿਲ ਗਈ ਤਾਂ ਇਹਦੇ ਵਿੱਚ ਲਚਕ ਬਹੁਤ ਹੁੰਦੀ ਆ। ਬਸ ਇਸੇ ਨਾਲ ਹੀ ਆਪਣਾ ਜਿਹੜਾ ਕਮਾਨ ਉਹ ਤਿਆਰ ਹੋਣਾ। ਇਸ ਤੋਂ ਬਿਨਾਂ ਆਪਣਾ ਕਮਾਨ ਤਿਆਰ ਨਹੀਂ ਹੋ ਸਕਦਾ। ਜਾਂ ਆਪਾਂ ਨੂੰ ਹੋਰ ਕੋਈ ਮਟੀਰੀਅਲ ਵਰਤਣਾ ਪਊਗਾ, ਉਹ ਵੀ ਅੱਗੇ ਮੈਂ ਦੇਖੂੰਗਾ, ਜੇ ਮੇਰੇ ਕੋਈ ਦਿਮਾਗ 'ਚ ਆਊਗੀ ਕੋਈ ਜੁਗਾੜ ਆਊਗਾ ਮੈਂ ਉਸ ਤਰੀਕੇ ਨਾਲ ਵੀ ਕਮਾਨ ਤਿਆਰ ਕਰੂੰਗਾ। ਫਿਲਹਾਲ ਆਪਣਾ ਇਹ ਕਮਾਨ ਤਿਆਰ ਹੈ ਤੇ ਆਜੋ ਹੁਣ ਆਪਾਂ ਨਿਸ਼ਾਨੇ ਲਾਉਣੇ ਆ। ਬਾਈ ਹੁਣ ਤੁਸੀਂ ਦੇਖ ਸਕਦੇ ਹੋ ਆਪਣੇ ਟਾਰਗੇਟ ਤੋਂ ਦੂਰੀ ਹੈਗੀ ਤੀਹ ਫੁੱਟ ਤੇ ਆਪਣਾ ਪਹਿਲਾ ਤੀਰ, ਤੇ ਆਜੋ ਫਿਰ ਨਿਸ਼ਾਨਾ ਲਾਉਣੇ ਆ। ਬਾਈ ਆਪਣਾ ਜਿਹੜਾ ਪਹਿਲਾ ਤੀਰ ਸੀਗਾ ਉਹ ਗੁੱਦ ਦੇ ਆਰ ਪਾਰ ਹੋ ਗਿਆ ਤੇ ਸਿੱਧਾ ਝੋਨੇ ਦੇ ਵਿੱਚ ਹੀ ਚਲਾ ਗਿਆ। ਇਸ ਵਾਰ ਥੋੜਾ ਜਿਹਾ ਮੈਂ ਕਮਾਨ ਨੂੰ ਨਾ ਘੱਟ ਖਿੱਚੂਗਾ ਤਾਂ ਕਿ ਆਪਣੇ ਜਿਹੜਾ ਤੀਰ ਆ ਉਹ ਗੁੱਦ ਦੇ ਵਿੱਚ ਜਾ ਕੇ ਖੜ ਜੇ। ਤੇ ਆਹ ਆਪਣਾ ਦੂਜਾ ਤੀਰ ਆ। ਸਹੀ ਆ।
ਆਪਾਂ ਬਈ ਗੁੱਤ ਤੇ ਪੰਜ ਤੀਰ ਚਲਾਏ ਸੀਗੇ, ਚਾਰ ਤੀਰ ਤੁਸੀਂ ਦੇਖ ਸਕਦੇ ਇੱਥੇ ਲੱਗੇ ਹੋਏ ਆ। ਤੇ ਬੈਕ ਸਾਈਡ ਤੋਂ ਤੁਸੀਂ ਦੇਖੋ ਬਾਈ, ਤੀਰ ਆ ਜਿਹੜੇ ਆਪਾਂ ਪੂਰੇ ਖਿੱਚ ਕੇ ਨਹੀਂ ਚਲਾਏ ਗਏ, ਫੇਰ ਵੀ ਇਹ ਗੁੱਤ ਦੇ ਆਰ ਪਾਰ ਹੋ ਗਿਆ। ਤੇ ਜਿਹੜਾ ਆਪਣਾ ਪੰਜਵਾਂ ਤੀਰ ਜਿਹੜਾ ਆਪਾਂ ਪਹਿਲਾਂ ਚਲਾਇਆ ਸੀਗਾ, ਉਹ ਇੱਥੇ ਆ ਗਿਆ। ਬਾਈ ਉਮੀਦ ਕਰਦਾ ਜਿਹੜਾ ਅੱਜ ਆਪਾਂ ਕਮਾਨ ਤਿਆਰ ਕੀਤਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਇਹੋ ਜਿਹੇ ਬਹੁਤ ਘੈਂਟ ਘੈਂਟ ਜੁਗਾੜ ਆਪਣੇ ਚੈਨਲ ਤੇ ਆਏ ਪਏ ਆ ਤੇ ਹੋਰ ਆਪਾਂ ਘੈਂਟ ਘੈਂਟ ਜੁਗਾੜ ਲਾਉਂਦੇ ਰਹਿਣਾ। ਤੇ ਤੁਸੀਂ ਬਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਕਿ ਆਪਣੀ ਜਿਹੜੀ ਵੀਡੀਓ ਇਹਦਾ ਮੈਸੇਜ ਤੁਹਾਨੂੰ ਮਿਲਦਾ ਰਹੇ ਤੇ ਤੁਸੀਂ ਤੁਰੰਤ ਆਪਣੀ ਵੀਡੀਓ ਨੂੰ ਚੈੱਕ ਕਰ ਲਵੋ। ਤੇ ਚਲੋ ਹੁਣ ਤੁਹਾਨੂੰ ਲਾਸਟ ਵਿੱਚ ਆਪਾਂ ਇਸ ਕਮਾਨ ਦੇ ਨਾਲ ਸਲੋਮੋ ਕੱਢ ਕੇ ਦਿਖਾਉਂਦੇ ਆ। ਤੀਰ ਆਪਾਂ ਤਾਂ ਨੂੰ ਚਲਾਵਾਂਗੇ ਤੇ ਤੁਸੀਂ ਦੇਖੋਗੇ ਜਿਹੜਾ ਤੀਰ ਆ ਕਿੰਨੀ ਦੂਰ ਤੱਕ ਜਾਂਦਾ ਹੈ।